ਇੱਕ ਨਵਾਂ ਇਤਿਹਾਸ ਰਚਿਆ ਹੈਗਾ ਵਾ। ਇਹ ਕੀ ਸੀਗਾ weight, ਕਿੰਨਾ ਕੁ weight ਸੀ? ਇਸ ਤੋਂ ਪਹਿਲਾਂ ਕਿੰਨਾ ਕੁ weight ਜਿਹੜਾ ਕਿਸੇ ਨੇ ਚੱਕਿਆ ਸੀਗਾ ਤੇ ਕਿਹੜਾ ਰਿਕਾਰਡ ਤੋੜਿਆ ਤੁਸੀਂ?
ਇਸ ਤੋਂ ਪਹਿਲਾਂ ਲੁਧਿਆਣੇ ਦਾ ਹੀ ਆ ਮੁੰਡਾ ਤੇ ਉਹਨੇ 82,600 ਚੱਕਿਆ ਸੀਗਾ ਟਰਕੀ ਦੇ ਵਿੱਚ, ਇਟਲੀ ਦੇ ਵਿੱਚ। 5 ਸੈਕਿੰਡ ਉਹਨੇ ਹੋਲਡ ਕੀਤਾ ਸੀ ਤੇ ਆਪਾਂ ਉਹਦਾ ਜਿਹੜਾ ਰਿਕਾਰਡ ਆ 2025 ਦੇ ਵਿੱਚ ਬ੍ਰੇਕ ਕਰਤਾ। ਆਪਾਂ 85 ਕਿੱਲੋ ਚੱਕਿਆ ਵਾ।
ਤੇ ਕਿੰਨੇ ਸਾਲ ਬਾਅਦ ਇਹ ਰਿਕਾਰਡ ਟੁੱਟਿਆ?
ਹੁਣ ਤੁਸੀਂ ਆਪ ਲਾ ਲਓ ਜੀ, 13 'ਚ ਉਹਨੇ ਬਣਾਇਆ ਸੀਗਾ ਤੇ 25 'ਚ ਤੋੜਿਆ ਆਪਾਂ। ਬਸ ਜਦੋਂ ਅਸੀਂ ਆਏ ਉੱਥੋਂ ਕਿਲ੍ਹਾ ਰਾਏਪੁਰ ਤੋਂ, ਬਸ ਸ਼ਾਮ ਨੂੰ ਹੀ ਬਣਾ ਬਣਾ ਕੇ ਅਗਲੇ ਦਿਨ ਹੀ ਮੈਂ 20 ਕਿੱਲੋ ਚੱਕਤਾ ਸੀ।
2018 ਦੇ ਵਿੱਚ ਇਹ ਪ੍ਰੈਕਟਿਸ ਸ਼ੁਰੂ
ਕਰਤੀ ਸੀ ਜੀ, ਕਰਤੀ ਸੀ। 18 ਤੋਂ ਲੈ ਕੇ ਨਵੰਬਰ ਤੱਕ 90 ਕਿੱਲੋ ਚੱਕਤਾ ਸੀ, ਪਰ ਕੀਤਾ ਸੀਗਾ ਅਲੱਗ 'ਚ ਕੀਤਾ ਸੀਗਾ, ਬੰਦ ਕਮਰੇ 'ਚ। ਮੈਂ ਕਿਸੇ ਨੂੰ ਸ਼ੋਅ ਨਹੀਂ ਕੀਤਾ ਸੀ ਕਿ ਮੈਂ ਕਿਸੇ ਦਾ ਰਿਕਾਰਡ ਤੋੜ ਰਿਹਾ। ਮੇਰੇ ਦਿਮਾਗ ਦੇ ਵਿੱਚੋਂ ਇੱਕੋ ਹੀ ਜਨੂੰਨ ਸੀ, ਮੈਂ ਕਿਹਾ ਮੈਂ ਰਿਕਾਰਡ ਤੋੜਨਾ ਤੋੜਨਾ ਵਾ।
ਇੱਕ ਹੋਰ ਪੰਜਾਬੀ ਨੇ ਇੱਕ ਨਵਾਂ ਇਤਿਹਾਸ ਰਚਿਆ ਹੈਗਾ ਵਾ। ਸਾਡੇ ਨਾਲ ਅਮਰੀਕ ਸਿੰਘ ਮੌਜੂਦ ਹੈਗੇ ਨੇ, ਜਿਨ੍ਹਾਂ ਨੇ ਆਪਣੇ ਸੱਜੇ ਕੰਨ ਦੇ ਨਾਲ ਕਰੀਬ 85 ਕਿੱਲੋ ਦਾ weight ਚੱਕਿਆ ਵਾ। ਜਿਹੜਾ ਇਤਿਹਾਸ ਰਚਿਆ ਉਸ ਦੀਆਂ ਤਸਵੀਰਾਂ ਦਿਖਾ ਦਿੰਨੇ ਆ। ਗਿਨੀਜ਼ ਵਰਲਡ ਰਿਕਾਰਡ ਜਿਹੜਾ ਵਾ ਇਹਨਾਂ ਦੇ ਕੋਲ ਪਹੁੰਚ ਚੁੱਕਾ ਵਾ। ਗੱਲਬਾਤ ਕਰਾਂਗੇ, ਅਮਰੀਕ ਸਿੰਘ ਸਾਡੇ ਨਾਲ ਮੌਜੂਦ ਨੇ। ਅਮਰੀਕ, ਇੱਕ ਨਵਾਂ ਇਤਿਹਾਸ ਰਚਿਆ ਹੈਗਾ ਵਾ। ਇਹ ਕੀ ਸੀਗਾ weight, ਕਿੰਨਾ ਕੁ weight ਸੀ? ਇਸ ਤੋਂ ਪਹਿਲਾਂ ਕਿੰਨਾ ਕੁ weight ਜਿਹੜਾ ਕਿਸੇ ਨੇ ਚੱਕਿਆ ਸੀਗਾ ਤੇ ਕਿਹੜਾ ਰਿਕਾਰਡ ਤੋੜਿਆ ਤੁਸੀਂ?
ਇਸ ਤੋਂ ਪਹਿਲਾਂ ਲੁਧਿਆਣੇ ਦਾ ਹੀ ਆ ਮੁੰਡਾ ਤੇ ਉਹਨੇ 82,600 ਚੱਕਿਆ ਸੀਗਾ ਟਰਕੀ ਦੇ ਵਿੱਚ, ਇਟਲੀ ਦੇ ਵਿੱਚ। 5 ਸੈਕਿੰਡ ਉਹਨੇ ਹੋਲਡ ਕੀਤਾ ਸੀ ਤੇ ਆਪਾਂ ਉਹਦਾ ਜਿਹੜਾ ਰਿਕਾਰਡ ਆ 2025 ਦੇ ਵਿੱਚ ਬ੍ਰੇਕ ਕਰਤਾ। ਆਪਾਂ 85 ਕਿੱਲੋ ਚੱਕਿਆ ਵਾ ਤੇ 14 ਸੈਕਿੰਡ ਹੋਲਡ ਕੀਤਾ ਜੀ।
ਇਹ ਕਿੰਨੇ ਸਾਲ ਬਾਅਦ ਇਹ ਰਿਕਾਰਡ ਟੁੱਟਿਆ?
ਹੁਣ ਤੁਸੀਂ ਆਪ ਲਾ ਲਓ ਜੀ, 13 'ਚ ਉਹਨੇ ਬਣਾਇਆ ਸੀਗਾ ਤੇ 25 'ਚ ਤੋੜਿਆ ਆਪਾਂ। ਮਤਲਬ ਅਪਲਾਈ ਤਾਂ ਮੈਂ ਕਾਫੀ ਵਾਰ ਕੀਤਾ ਸੀਗਾ, ਲੇਕਿਨ ਅੜਚਣ ਆਈ ਗਈ ਕਿਸੇ ਨਾ ਕਿਸੇ ਕਾਰਨ ਕਰਕੇ, ਮੈਨੂੰ ਗਾਈਡੈਂਸ ਨਹੀਂ ਵਧੀਆ ਮਿਲੀ, ਤਾਂ ਕਰਕੇ ਇਹ ਰਿਕਾਰਡ ਜਿਹੜਾ 25 'ਚ ਬਣਿਆ। ਹੁਣ ਤਾਂ ਚਲੋ ਗਾਈਡੈਂਸ ਮਿਲ ਗਈ ਆ, ਹੁਣ ਆਪਾਂ ਢੇਰ ਲਾ ਦਾਂਗੇ ਰਿਕਾਰਡਾਂ ਦੇ।
ਅੱਜ ਦੇ ਸਮੇਂ ਦੇ ਵਿੱਚ ਮੈਂ ਜੇ ਗੱਲ ਕਰਾਂ ਤਾਂ ਮੈਂ ਕਿਹਾ 20-30 ਕਿੱਲੋ weight ਚੱਕਣਾ, ਜਿਹੜਾ ਹੱਥ ਨਾਲ ਚੱਕਣਾ, ਉਹ ਵੀ ਬੜਾ ਭਾਰਾ ਲੱਗਦਾ ਵਾ। ਤੁਸੀਂ ਇਹ ਕੰਨ ਦੇ ਨਾਲ ਚੱਕ ਦਿੱਤਾ, ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਆਈਆਂ ਨੇ?
ਇਹ ਮੈਂ ਤੁਹਾਨੂੰ ਐਵੇਂ ਹੀ ਕਹਿ ਦੇਵਾਂ, ਜਦੋਂ ਮੈਂ weight ਪਾਉਂਦਾ ਵਾਂ ਕਲਾਮ ਉਹਦੇ ਆਪਣੇ ਰੋਡ ਦੇ ਵਿੱਚ weight ਪਾ ਕੇ, ਮੈਂ ਕਈ ਵਾਰ ਕੋਸ਼ਿਸ਼ ਕੀਤੀ ਦੋਨੇ ਹੱਥਾਂ ਨਾਲ ਚੱਕਣ ਦੀ ਤੇ ਮੇਰੇ ਕੋਲ ਖੁਦ ਨਹੀਂ ਚੱਕਿਆ ਜਾਂਦਾ। ਮੈਨੂੰ ਹੈਰਾਨੀ ਹੁੰਦੀ ਹੈ ਵੀ ਇਹ ਕਿੱਦਾਂ, ਮਤਲਬ ਮੈਂ ਇਹੀ ਸੋਚਦਾ ਨਾ ਵੀ ਪ੍ਰਮਾਤਮਾ ਨੇ ਮੈਨੂੰ ਗੋਡ ਗਿਫਟ ਦਿੱਤਾ ਹੈ। ਕਾਫੀ ਜਣੇ ਕਹਿੰਦੇ ਮਿੱਕੇ ਗੋਡ ਗਿਫਟ ਹੀ ਆ ਤੇਰੇ 'ਤੇ, ਕਿਸੇ ਗੁਰੂ ਪੀਰ ਦੀ ਮਿਹਰ ਆ ਵੀ ਤੂੰ ਤਾਂ ਚੱਕਦਾ। ਮੈਂ ਕਹਿੰਦਾ ਮਿੱਕੇ ਵੀ ਅਸੀਂ ਨੈੱਟ ਚਲਾਉਂਦੇ ਨੂੰ ਇੰਨਾ ਸਮਾਂ ਹੋ ਗਿਆ, ਕਹਿੰਦਾ ਇੱਕ ਉਹ ਮੁੰਡਾ ਚੱਕਦਾ ਵਾ, ਕਹਿੰਦਾ ਉਹਦੀ ਵੀਡੀਓ ਨਜ਼ਰ ਆਉਂਦੀ ਆ, ਇੱਕ ਕਹਿੰਦਾ ਤੇਰੀ ਭਰੀ ਪਈ ਆ, ਬਾਕੀ ਕਹਿੰਦਾ ਤੀਜਾ ਬੰਦਾ ਨਜ਼ਰ ਨਹੀਂ ਆਇਆ। ਕਹਿੰਦਾ ਉਹਨੇ ਤੈਨੂੰ 82,600 ਚੱਕਿਆ ਵਾ, ਕਹਿੰਦਾ ਉਹਦੀ ਇੱਕ ਵੀ ਵੀਡੀਓ 83 ਜਾਂ 84 85 ਦੀ ਨਹੀਂ ਅਸੀਂ ਦੇਖੀ। ਕਹਿੰਦਾ ਤੂੰ 96 ਤੱਕ ਕਹਿੰਦਾ ਚੱਕੀ ਜਾਂਦਾ ਕਿਲ੍ਹਾ ਰਾਏਪੁਰ, ਕਦੀ ਕਿੱਥੇ ਕਦੀ ਕਿੱਥੇ, ਕਹਿੰਦਾ ਇਸ ਲਈ ਤੇਰੇ ਕੋਲ ਗੋਡ ਗਿਫਟ ਆ। ਮੈਂ ਕਿਹਾ ਫਿਰ ਮੈਂ ਉਹਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਮੇਰੇ ਜਿਹੜੇ ਉਹ ਨੇ ਬਾਬਾ ਜੀ ਆ, ਉਹ ਨਵਾਂ ਸ਼ਹਿਰ ਪਿੰਡ ਪੁੰਨੂ ਮਜਾਰਾ, ਉੱਥੇ ਮੇਰੇ ਡੈਡੀ ਦਾ ਜਨਮ ਹੋਇਆ ਵਾ, ਉੱਥੇ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਆ। ਅਤੇ ਸਭ ਤੋਂ ਵੱਡੀ ਗੱਲ ਪਿੰਡ ਵਾਲਿਆਂ ਨੇ 6 ਕਰੋੜ ਰੁਪਈਆ ਉਹਦੇ 'ਤੇ ਲਾ ਤਾ ਵਾ। ਜਿੱਦਾਂ ਆਪਣਾ ਲੁਧਿਆਣੇ ਦਾ ਦੁੱਖ ਨਿਵਾਰਨ ਆ, ਇਹਦੇ ਵਰਗਾ ਬਣ ਰਿਹਾ ਵਾ ਡਿੱਟੋ। ਅਤੇ ਬਸ 2026 ਜਾਂ 27 'ਚ ਤਿਆਰ ਹੋ ਜਾਊਗਾ। ਅਤੇ ਜਿਹੜੇ ਉੱਥੇ ਸਾਡੇ ਸ਼ਹੀਦ ਸਿੰਘ ਨੇ, ਉਹਨਾਂ ਦੀ ਮੇਰੇ 'ਤੇ ਮਿਹਰ ਆ। ਮੈਨੂੰ ਹੁਣ ਪਤਾ ਲੱਗਿਆ ਕਿ ਵੀ ਉਹਨਾਂ ਦੀ ਮਿਹਰ ਆ ਮੇਰੇ 'ਤੇ। ਅਤੇ ਮੈਂ ਹੁਣ ਸਭ ਤੋਂ ਪਹਿਲਾਂ ਉੱਥੇ ਹੀ ਮੱਥਾ ਟੇਕਣ ਗਿਆ ਸੀਗਾ ਅਤੇ ਬਾਬਾ ਜੀ ਨੂੰ ਮੈਂ ਉੱਥੇ ਆਸ਼ੀਰਵਾਦ ਲੈ ਕੇ ਆਇਆ ਬਾਬਾ ਜੀ ਦਾ, ਅਤੇ ਵਧੀਆ ਮਤਲਬ ਮੈਨੂੰ ਫੀਲਿੰਗ ਆਈ ਉੱਥੇ ਜਾ ਕੇ।
ਅਮਰੀਕ, ਕਿੰਨੀ ਕੁ ਉਮਰ ਤੁਹਾਡੀ ਹੈਗੀ ਹੈ, ਕਿਹੜੀ ਉਮਰ ਦੇ ਵਿੱਚ ਇਹ ਰਿਕਾਰਡ ਜਿਹੜਾ ਤੋੜਿਆ ਤੁਸੀਂ?
ਇਹ ਮੈਂ 42 ਸਾਲ ਦੀ ਉਮਰ ਹੈ ਜੀ ਮੇਰੀ ਇਸ ਟਾਈਮ, ਅਤੇ 42 ਸਾਲ ਦੀ ਉਮਰ ਦੇ ਵਿੱਚ ਮੈਂ ਆਹ ਰਿਕਾਰਡ ਤੋੜਿਆ।
ਇਹ ਪਹਿਲਾ ਰਿਕਾਰਡ ਹੈ ਤੁਹਾਡਾ?
ਹਾਂ, ਮੇਰਾ ਜ਼ਿੰਦਗੀ ਦਾ ਪਹਿਲਾ ਰਿਕਾਰਡ ਆ ਅਤੇ ਮੈਨੂੰ ਖੁਦ ਨੂੰ ਯਕੀਨ ਨਹੀਂ ਹੁੰਦਾ, ਲੇਕਿਨ ਮੈਂ ਦੇਖਿਆ 42 ਸਾਲ ਵਾਲੇ ਜਿਹੜੇ ਮੁੰਡੇ ਆ ਉਹ ਤਾਂ ਕਹਿੰਦੇ ਵੀ ਅਸੀਂ ਹੁਣ ਗਏ, ਵੀ ਅਸੀਂ ਹੁਣ ਕੁਛ ਨਹੀਂ ਕਰ ਸਕਦੇ, ਉਹ ਤਾਂ ਕੰਮ ਤੋਂ ਘਰੇ, ਘਰ ਤੋਂ ਕੰਮ, ਬਸ ਇਹ ਚੀਜ਼। ਮੈਂ ਤਾਂ
ਪ੍ਰੈਕਟਿਸ ਕਿੱਦਾਂ ਰਹੀ ਤੁਹਾਡੀ ਇਸ weight ਨੂੰ ਚੱਕਣ ਦੀ? ਕਿੱਦਾਂ ਪ੍ਰੈਕਟਿਸ ਰਹੀ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਮੈਂ ਇਹ ਰਿਕਾਰਡ ਤੋੜਨਾ ਹੈਗਾ ਵਾ?
ਇਹ ਮੈਂ ਸ਼ੋਰਟ 'ਚ ਹੀ ਦੱਸ ਦਿੰਦਾ ਤੁਹਾਨੂੰ, ਲੰਬੀ ਚੱਲ ਜਾਣੀ ਆਪਣੀ ਗੱਲ। ਮੈਂ 2018 'ਚ ਗਿਆ ਸੀ, ਉੱਥੇ ਕੋਈ ਚੱਕ ਰਿਹਾ ਸੀਗਾ, ਉਹਦੇ ਇੱਕ ਕਲੰਪ 'ਚ ਮੈਂ ਕੱਸ ਰਿਹਾ ਸੀ, ਇਹ ਕਿਲ੍ਹਾ ਰਾਏਪੁਰ ਗਿਆ ਸੀ ਮੈਂ, ਅਤੇ ਇੱਕ ਕਲੰਪ 'ਚ ਮੈਂ ਕੱਸ ਰਿਹਾ ਸੀ, ਇੱਕ ਕਲੰਪ 'ਚ ਮੇਰਾ ਦੋਸਤ ਕੱਸ ਰਿਹਾ। ਜਦੋਂ ਉਹਦੇ ਕੱਸਦਾ ਪਿਆ ਸੀ, ਮੈਂ ਕਲੰਪ ਦੀ ਜਿਹੜੀ ਚੂੜੀ ਹੁੰਦੀ ਉਹ ਮੈਂ ਕੱਸਦਾ ਪਿਆ ਸੀਗਾ। ਕੱਸਦੇ ਕੱਸਦੇ ਮੈਂ ਦੇਖਿਆ ਅਤੇ ਮੈਂ ਕਿਹਾ ਯਾਰ ਇਹ ਤਾਂ ਕੋਈ ਔਖੀ ਗੱਲ ਨਹੀਂ, ਮੈਂ ਕਰ ਦੂੰ। ਉਹ ਮੇਰੇ ਨਾਲ ਦਾ ਕਹਿੰਦਾ ਛੱਡ ਪਰੇ ਮਿੱਕੇ, ਇਹਨਾਂ ਦੀ ਪ੍ਰੈਕਟਿਸ ਆ, ਤੂੰ ਕਾਹਨੂੰ ਪੰਗਾ ਲੈਂਦਾ। ਮੈਂ ਕਿਹਾ ਲੈਣਾ ਵਾ। ਮੈਂ ਕਿਹਾ ਤੈਨੂੰ ਪਤਾ ਨਹੀਂ ਮੇਰੇ ਡੈਡੀ ਕਬੱਡੀ ਦੇ ਰੇਡਰ ਸੀਗੇ, ਮੈਂ ਕਿਹਾ ਅੱਜ ਚਲੋ ਨਹੀਂ ਹੈਗੇ, ਮੇਰੇ ਨਾਲ ਹੀ ਆ। ਮੈਂ ਕਿਹਾ, ਕਹਿੰਦਾ ਚੱਲ ਠੀਕ ਆ, ਜਿੱਦਾਂ ਤੇਰੀ ਮਰਜ਼ੀ। ਫਿਰ ਬਸ ਜਦੋਂ ਅਸੀਂ ਆਏ ਉੱਥੋਂ ਕਿਲ੍ਹਾ ਰਾਏਪੁਰ ਤੋਂ, ਬਸ ਸ਼ਾਮ ਨੂੰ ਹੀ ਕਲੰਪ ਬਣਾ ਕੇ ਅਗਲੇ ਦਿਨ ਹੀ ਮੈਂ 20 ਕਿੱਲੋ ਚੱਕਤਾ ਸੀ।
2018 ਦੇ ਵਿੱਚ ਇਹ ਪ੍ਰੈਕਟਿਸ ਸ਼ੁਰੂ ਕਰਤੀ ਸੀ?
ਕਰਤੀ ਸੀ ਜੀ, ਕਰਤੀ ਸੀ। 18 ਤੋਂ ਲੈ ਕੇ ਨਵੰਬਰ ਤੱਕ 90 ਕਿੱਲੋ ਚੱਕਤਾ ਸੀ, ਪਰ ਕੀਤਾ ਸੀਗਾ ਅਲੱਗ 'ਚ ਕੀਤਾ ਸੀਗਾ, ਬੰਦ ਕਮਰੇ 'ਚ। ਮੈਂ ਕਿਸੇ ਨੂੰ ਸ਼ੋਅ ਨਹੀਂ ਕੀਤਾ ਸੀ ਕਿ ਮੈਂ ਕਿਸੇ ਦਾ ਰਿਕਾਰਡ ਤੋੜ ਰਿਹਾ। ਜਦੋਂ ਮੈਂ ਪਰਫੈਕਟ ਹੋ ਗਿਆ ਸੀ ਤੇ ਫਿਰ ਮੈਂ ਪਬਲਿਕ ਦੇ ਮੂਹਰੇ ਆਇਆ ਵਾਂ। ਹਾਂਜੀ, ਉਸ ਤੋਂ ਪਹਿਲਾਂ ਮੈਂ ਆਇਆ ਨਹੀਂ ਕਿਸੇ ਦੇ ਮੂਹਰੇ।
ਮੈਂ ਸੋਚਿਆ ਸੀ ਕਿ ਮੈਂ ਰਿਕਾਰਡ ਤੋੜਨਾ ਹੀ ਤੋੜਨਾ।
ਮੇਰੇ ਦਿਮਾਗ ਦੇ ਵਿੱਚੋਂ ਇੱਕੋ ਹੀ ਜਨੂੰਨ ਸੀ, ਮੈਂ ਕਿਹਾ ਮੈਂ ਰਿਕਾਰਡ ਤੋੜਨਾ ਤੋੜਨਾ ਵਾ। ਉਹਦੇ ਵਿੱਚ ਮੇਰੇ ਨਾਲ ਇੱਕ ਟ੍ਰੈਜਡੀ ਹੋ ਗਈ। ਟ੍ਰੈਜਡੀ ਕੀ ਹੋਈ, ਮੈਂ ਮਤਲਬ ਉਦੋਂ 50 ਕੁ ਕਿੱਲੋ ਚੱਕਦਾ ਹੁੰਦਾ ਸੀਗਾ ਅਤੇ ਮੀਂਹ ਪੈ ਰਿਹਾ ਸੀ, ਮੈਂ ਪੌੜੀਆਂ ਸਾਫ਼ ਕਰ ਰਿਹਾ ਸੀ ਅਤੇ 16 ਸਟੈਪ ਹੁੰਦੇ ਪੌੜੀਆਂ ਦੇ, ਮੇਰੇ ਉੱਪਰਲੀ ਪੌੜੀ ਤੋਂ ਪੈਰ ਸਲਿੱਪ ਹੋ ਗਿਆ ਅਤੇ ਮੈਂ ਬੈਕ 'ਤੇ ਡਿੱਗਿਆ ਮੈਂ, ਅਤੇ ਮੇਰਾ ਸਿਰ ਟਨ ਟਨ ਵੱਜਦਾ ਨਾ ਪੌੜੀ ਦੇ ਨਾਲ ਨਾਲ ਐਂ ਘੁੰਮ ਕੇ ਥੱਲੇ ਆ ਕੇ ਮੈਂ ਸਿੱਧਾ ਖੜ੍ਹਾ ਹੋ ਗਿਆ ਸਟੇਟ।
ਤੇ ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਵੀ ਮਿੱਕੇ ਆਹ ਕੀ ਹੋਇਆ? ਚਲੋ ਹੁਣ ਸਿਹਤ ਮੇਰੀ ਘੱਟ ਆ, ਉਦੋਂ ਮੇਰੀ ਸਿਹਤ ਬਹੁਤ ਸੀਗੀ। ਮੈਂ ਨੈਕ ਨੁੱਕ 'ਤੇ ਆਪਣੇ ਹੱਥ ਲਾਇਆ, ਪਿੱਛੇ ਲੋਅਰ ਬੈਕ 'ਤੇ ਥੱਲੇ ਝੁਕਿਆ, ਮੈਂ ਥੱਲੇ ਹੱਥ ਲਾਇਆ, ਮੈਂ ਕਿਹਾ ਮਣਕਾ ਤਾਂ ਨਹੀਂ ਹਿੱਲਿਆ। ਮੈਂ ਕਿਹਾ ਫਿਰ ਸੱਟ ਕਿੱਥੇ ਵੱਜੀ ਆ? ਫਿਰ ਮੈਂ ਆਪਣੇ ਘਰਦਿਆਂ ਨੂੰ ਜਗਾਇਆ, ਮੈਂ ਕਿਹਾ ਦੇਖਿਓ ਜੀ, ਮੈਂ ਡਿੱਗਿਆ ਪੌੜੀਆਂ ਦੇ ਪਿੱਛੇ, ਕੋਈ ਖੂਨ ਖੂਨ ਤਾਂ ਨਹੀਂ ਨਿਕਲਿਆ? ਕਹਿੰਦੇ ਕੁਛ ਵੀ ਨਹੀਂ ਹੋਇਆ। ਮੈਂ ਕਿਹਾ ਵੀ ਕੁਛ ਤਾਂ ਹੋਇਆ ਹੋਊਗਾ। ਉਹ ਕਹਿੰਦੇ ਕੁਛ ਨਹੀਂ ਹੋਇਆ। ਫਿਰ ਉਦੋਂ ਹੀ ਮੈਂ ਹੱਥ ਜੋੜ ਕੇ ਮੈਂ ਆਪਣੇ ਜਿਹੜੇ ਵੱਡ ਵਡੇਰੇ ਆ, ਮੈਂ ਉਹਨਾਂ ਨੂੰ ਯਾਦ ਕੀਤਾ। ਮੈਂ ਕਿਹਾ ਪਰਮਾਤਮਾ, ਤੁਸੀਂ ਮੈਨੂੰ ਬਚਾ ਲਿਆ ਆ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਉਦੋਂ ਬਚ ਗਿਆ। ਦੁਬਾਰਾ ਫਿਰ ਡਿੱਗਿਆ ਮੈਂ, ਉਹੀ ਪੋਜੀਸ਼ਨ ਫੇਰ ਹੋਈ, ਫਿਰ ਗਿਆ ਥੱਲੇ। ਉਦੋਂ ਮੈਂ ਘੁੰਮ ਕੇ ਨਹੀਂ ਆਇਆ। ਪੌੜੀਆਂ ਦੇ ਬਿਲਕੁਲ ਸਾਹਮਣੇ ਸਾਡੀ ਕਿਚਨ ਆ, ਕਿਚਨ ਦੇ ਵਿੱਚ ਮੇਰੇ ਪੈਰ ਫਸ ਗਏ, ਪਰ ਉਦੋਂ ਮੇਰੇ ਸੱਟ ਲੱਗ ਗਈ। ਉਦੋਂ ਮੇਰੇ ਬੈਕ ਦੇ ਵਿੱਚ ਨਾ ਦੋਨੇ।
ਇਹ ਪ੍ਰੈਕਟਿਸ ਦੇ ਦੌਰਾਨ ਹੀ ਸਾਰਾ ਕੁਝ ਹੋਇਆ?
ਹਾਂ, ਉਦੋਂ ਮੈਂ ਪ੍ਰੈਕਟਿਸ ਕਰਦਾ ਸੀ, 50 ਕਿੱਲੋ ਚੱਕਦਾ ਹੁੰਦਾ ਸੀ। ਉਦੋਂ ਮੇਰੇ ਪਾੜ ਪੈ ਗਿਆ ਆਪਣੀ ਹਿੱਪ ਦੇ ਵਿੱਚ। ਪੰਜ ਪਰਤਾਂ ਹੁੰਦੀਆਂ ਨੇ, ਪੰਜੇ ਪਰਤਾਂ ਪਾੜ ਕੇ ਮੇਰੀ ਹੱਡੀ 'ਚ ਮੇਰੀ ਉਂਗਲ ਟੱਚ ਹੁੰਦੀ ਸੀ ਤੇ ਮੈਂ ਸਮਝ ਨਹੀਂ ਪਾਇਆ ਇਹ ਕੀ ਹੋ ਗਿਆ। ਚਲੋ ਆਪਣੇ ਦੋਸਤ ਨੂੰ ਬੁਲਾ ਲਿਆ, ਮੈਂ ਕਿਸੇ ਡਾਕਟਰ ਕੋਲ ਗਿਆ, ਅਪੋਲੋ ਦਾ ਡਾਕਟਰ ਸੀ, ਬਹੁਤ ਵਧੀਆ ਡਾਕਟਰ ਸੀ। ਉਹਨੇ ਜਦੋਂ ਮੈਨੂੰ ਦੇਖਿਆ, ਐਕਸਰਾ ਵਗੈਰਾ ਕਰਾਇਆ, ਕਹਿੰਦਾ ਭਾਜੀ, ਕਹਿੰਦਾ ਤੁਹਾਨੂੰ ਇੱਕ ਮਹੀਨੇ ਲਈ ਮੰਜੇ 'ਤੇ ਪੈਣਾ ਪੈਣਾ। ਤੇ ਮੈਂ ਕਿਹਾ ਯਾਰ ਮੇਰਾ ਤਾਂ ਸੁਪਨਾ ਵਾ, ਮੈਂ ਤਾਂ 50 ਕਿੱਲੋ ਚੱਕਿਆ, ਮੈਂ ਤਾਂ ਵਰਲਡ ਰਿਕਾਰਡ ਬਣਾਉਣਾ ਵਾ। ਤੇ ਕਹਿੰਦਾ ਭਾਜੀ ਆਹ ਮੈਡੀਸਨ ਲੈ ਜਾਓ ਤੇ ਤੁਸੀਂ ਹੁਣ ਰੈਸਟ ਕਰੋ, ਇੱਕ ਟਿਊਬ ਲੈ ਲਓ, ਉਹ 'ਚ ਹਵਾ ਭਰ ਲਓ, ਉਹ ਲੈ ਕੇ ਬੈਠਣਾ, ਤੁਸੀਂ ਥੱਲੇ ਨਹੀਂ ਬਹਿ ਸਕਦੇ। ਮੈਂ ਕਿਹਾ ਕਾਰਨ? ਕਹਿੰਦਾ ਜੇ ਤੁਸੀਂ ਬੈਠੋਗੇ ਤੁਹਾਡੀ ਚੀਕਾਂ ਨਿਕਲਣੀਆਂ, ਹੱਡੀ ਟੱਚ ਹੋਊਗੀ। ਮੈਂ ਕਿਹਾ ਟਿਊਬ ਨਾਲ? ਕਹਿੰਦਾ ਟਿਊਬ ਨਾਲ ਤਾਂ ਜਿਹੜੀ ਤੁਹਾਡੀ ਉਹ ਹਿੱਪ ਆ ਉਹ ਹਵਾ 'ਚ ਹੀ ਰਹਿ ਜਾਊਗੀ। ਮੈਂ ਕਿਹਾ ਅੱਛਾ। ਮੈਂ ਕਿਹਾ ਚਲੋ ਠੀਕ ਆ। ਮੈਂ ਥੋੜ੍ਹਾ ਜਿਹਾ ਸਾਈਡ ਹੋ ਗਿਆ। ਮੇਰਾ ਦੋਸਤ ਕਹਿੰਦਾ ਵੀ ਕੋਈ ਗੱਲ ਨਹੀਂ ਮਿੱਕੇ, ਘਬਰਾ ਨਾ। ਪਰ ਮੈਂ ਕਿਹਾ ਮੈਂ ਧੱਕੜਾ, ਮੈਂ ਪੰਗਾ ਲਊਂਗਾ ਹੀ ਲਊਂਗਾ। ਮੈਂ ਕਿਹਾ ਮੈਂ ਨਹੀਂ ਛੱਡਦਾ। ਤੇ ਉਹ ਕਹਿੰਦਾ ਮਿੱਕੇ ਚੱਲ।
ਫਿਰ ਕਿੰਨੀ ਦੇਰ ਬਾਅਦ ਪ੍ਰੈਕਟਿਸ ਸ਼ੁਰੂ ਕਰ?
ਨਾ ਨਾ ਜੀ, ਮੈਂ ਉਹ ਦੂਜੇ ਦਿਨ ਹੀ ਬਸ ਮੈਂ ਦੇਖਿਆ ਨਹੀਂ ਹੈਗਾ ਵੀ ਕੁਛ ਹੁੰਦਾ। ਮੈਂ ਕਿਹਾ ਹੋਈ ਜਾਂਦੇ, ਮੈਂ ਕਿਹਾ ਇਹ ਤਾਂ ਹਿੱਪ 'ਚ ਆ, ਮੈਂ ਚੱਕਣਾ ਤਾਂ ਕੰਨ ਨਾਲ ਆ। ਮੈਨੂੰ ਕੁਛ ਉੱਥੇ ਲੱਭਿਆ ਨਹੀਂ ਘਰੇ, ਮੈਂ ਤੁਹਾਨੂੰ ਵੀਡੀਓ ਵੀ ਦੇ ਦੂੰਗਾ। ਮੈਂ ਸਿਲੰਡਰ ਹੀ ਚੱਕਤਾ, ਇਕੱਲੇ ਹੀ ਸੀਗਾ ਮੈਂ, ਇਕੱਲੇ ਹੀ ਵੀਡੀਓ ਅਪਲੋਡ ਕਰ ਰਿਹਾ। ਉਹਦੇ ਆਪਣੇ ਸੋਫੇ ਦੇ ਉੱਪਰ ਮੈਂ ਮੋਬਾਈਲ ਰੱਖਿਆ ਆਪਣਾ, ਕੰਨ ਨਾਲ ਕੱਸਿਆ।
ਭਰਿਆ ਹੋਇਆ ਸਿਲੰਡਰ ਚੱਕਦਾ?
ਨਹੀਂ, ਖਾਲੀ ਸੀਗਾ ਜੀ, ਮੈਂ ਵੀ ਤੁਹਾਨੂੰ ਕਹਿ ਦੇਵਾਂ। ਉਹ ਮੈਂ ਚੱਕਤਾ ਤੇ ਜਦੋਂ ਮੈਂ ਚੱਕਿਆ, ਮੈਂ ਹਿੱਪ ਤੇ ਪਿੱਛੇ ਹੱਥ ਲਾਇਆ, ਮੈਂ ਕਿਹਾ ਨਹੀਂ ਕੁਛ ਨਹੀਂ ਹੋਇਆ। ਮੈਂ ਕਿਹਾ ਕੁਛ ਨਹੀਂ ਹੁੰਦਾ, ਮੈਂ ਕਿਹਾ ਤੂੰ ਘਬਰਾ ਨਾ। ਫਿਰ ਕਹਿੰਦੇ ਨਹੀਂ ਨਹੀਂ, ਮੰਮੀ ਤਾਂ ਕਹਿੰਦੇ ਸੀ ਵੀ ਜੋ ਕਰਨਾ ਸੇਫਟੀ ਨਾਲ ਕਰੀਂ, ਤੈਨੂੰ ਕੁਛ ਨਹੀਂ ਹੋਣਾ ਚਾਹੀਦਾ।
ਘਰਦਿਆਂ ਨੇ ਰੋਕਿਆ ਕਿ ਹੁਣ ਬਸ ਕਰ?
ਮੈਂ ਕਿਹਾ ਮਾਤਾ ਤੁਸੀਂ ਬੇਫਿਕਰ ਹੋ ਜਾਓ। ਫਿਰ ਮੈਂ ਇੱਕ ਦਿਨ ਬੈਠਾ ਹੋਇਆ ਸੀ, ਕਿਉਂਕਿ ਉਹਨੇ ਤਾਂ ਮੈਨੂੰ ਮਹੀਨੇ ਦਾ ਕਿਹਾ ਸੀ ਵੀ ਮਹੀਨਾ ਤੂੰ ਹੁਣ ਮੰਜੇ 'ਤੇ ਪਏਗਾ। ਤੇ ਇੱਕ ਦਿਨ ਮੈਂ ਬੈਠਾ ਹੋਇਆ ਸੀਗਾ, ਉਹ ਘੱਟੋ ਘੱਟ 50 ਜਾਂ 55 ਸਾਲ ਦੇ ਸੀਗੇ, ਪਿੰਡਾਂ ਵਿੱਚ ਹੁੰਦੇ ਦੇਸੀ ਬੰਦੇ, ਹੱਥਾਂ ਨਾਲ ਠੀਕ ਕਰ ਦਿੰਦੇ ਆ। ਉਹ ਮੇਰਾ ਦੋਸਤ ਸੀਗਾ। ਮੈਨੂੰ ਅਚਾਨਕ ਮੈਂ ਸੁੱਤਾ ਪਿਆ, ਰੈਸਟ ਕਰ ਰਿਹਾ ਸੀ ਮੰਜੇ 'ਤੇ, ਤੇ ਇੱਦਾਂ ਪਿਆ ਹੋਇਆ ਸੀ। ਮੈਂ ਇੱਦਾਂ ਕਰਕੇ ਮੈਂ ਸੋਚਦਾ ਪਿਆ ਸੀ, ਮੈਂ ਕਿਹਾ ਯਾਰ ਕੌਣ ਠੀਕ ਕਰੂਗਾ ਮੇਰੀ ਇਹ ਸੱਟ, ਵੀ ਇਹ ਤਾਂ ਮਹੀਨੇ ਦਾ ਕਹਿ ਤਾ ਵੀ ਇਹਦੀ ਮੈਡੀਸਨ ਇੰਨੀ ਗਰਮ ਆ ਵੀ ਮੇਰੇ ਮੂੰਹ 'ਤੇ ਤਾਂ ਫਿੰਸੀਆਂ ਨਿਕਲ ਆਈ ਆ। ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਮੇਰੇ ਕੋਲ ਤਾਂ ਹੈਗਾ ਵਾ ਆਲਰੇਡੀ। ਮੈਂ ਫਿਰ ਉਹਨੂੰ ਫੋਨ ਮਾਰਿਆ, ਸਿਰਫ ਮੈਂ ਉਹਨੂੰ ਫੋਨ 'ਤੇ ਇੰਨਾ ਹੀ ਕਿਹਾ, ਮੈਂ ਕਿਹਾ ਮੈਂ ਪੌੜੀਆਂ 'ਚੋਂ ਡਿੱਗ ਗਿਆ, ਮਹੀਨੇ ਲਈ ਮੈਨੂੰ ਡਾਕਟਰ ਨੇ ਮੰਜੇ 'ਤੇ ਕਿਹਾ। ਕਹਿੰਦਾ ਐਸੀ ਦੀ ਤੈਸੀ, ਹੁਣੀ ਆ, ਕਹਿੰਦਾ ਮੇਰੇ ਕੋਲੇ। 3 ਦਿਨਾਂ ਦੇ ਵਿੱਚ ਨਾ ਤੋਰਿਆ, ਕਹਿੰਦਾ ਤੇਰੇ ਜੁੱਤੀ 'ਚ ਮੂਤ ਪੀਜੂ। ਕਹਿੰਦਾ ਮੀਕੇ ਗੱਲ ਕਿਹੜੀ ਹੈ? ਕਹਿੰਦਾ ਮੈਂ ਖੁਸ਼ ਹੋ ਗਿਆ। ਮੈਂ ਕਿਹਾ ਮਾਤਾ ਵੀ ਉਹ ਇੱਦਾਂ ਕਹਿੰਦਾ, ਕਹਿੰਦੀ ਵੀ ਬਜ਼ੁਰਗ ਸਿਆਣਾ ਵਾ, ਤੂੰ ਜਾਇਆ ਕੋਈ ਗੱਲ ਨਹੀਂ। ਉਹ ਰਾੜਾ ਸਾਹਿਬ ਰਹਿੰਦੇ, ਹੁਣ ਉਹਨਾਂ ਦੀ ਡੈਥ ਹੋ ਗਈ ਆ। ਚਲੋ ਜੇ ਉਹ ਸੁਣਦੇ ਵੀ ਹੋਣੇ, ਉਹਨਾਂ ਦੀ ਆਤਮਾ ਨੂੰ ਮੈਂ ਧੰਨਵਾਦ ਹੀ ਕਹਿੰਦਾ ਵਾਂ ਕਿ ਉਹਨਾਂ ਨੇ ਮੈਨੂੰ 3 ਦਿਨਾਂ ਦੇ ਵਿੱਚ ਰੈਡੀ ਕਰਕੇ ਮੈਂ ਬਾਈਕ ਦੀ ਕਿੱਕ ਮਾਰ ਕੇ ਆਪਣੇ ਘਰੇ ਪਹੁੰਚ ਗਿਆ ਸੀ 3 ਦਿਨਾਂ ਦੇ ਵਿੱਚ ਮੈਨੂੰ।
ਫਿਰ ਉਸ ਤੋਂ ਬਾਅਦ ਫਿਰ ਤੁਹਾਡੀ ਲਗਾਤਾਰ ਇਹ ਪ੍ਰੈਕਟਿਸ ਰਹੀ?
ਉਸ ਤੋਂ ਬਾਅਦ ਤਾਂ ਮੈਂ ਕਰੀ ਗਿਆ ਜੀ, ਕਿਲ੍ਹਾ ਰਾਏਪੁਰ ਗਿਆ ਵਾਂ, ਦਿੱਲੀ ਗਿਆ ਵਾਂ, ਪਹਾੜਗੰਜ ਦੇ ਵਿੱਚ ਜਿੰਮਾਂ ਦੇ ਵਿੱਚ ਗਿਆ ਵਾਂ, ਮੇਲਿਆਂ ਦੇ ਵਿੱਚ ਗਿਆ ਵਾਂ। ਮਤਲਬ ਲਾਸਟ ਜੇ ਆ 2025 ਦੇ ਵਿੱਚ ਮੈਂ ਜਨਵਰੀ ਦੇ ਵਿੱਚ ਕਿਲ੍ਹਾ ਰਾਏਪੁਰ 96 ਕਿੱਲੋ ਚੱਕ ਕੇ ਆਇਆ ਜੀ।
ਲਾਸਟ 96 ਕਿੱਲੋ ਤੁਸੀਂ weight?
Last ਮੇਰਾ 96 ਕਿੱਲੋ ਚੱਕਿਆ।
ਅੱਛਾ, ਇਹ ਕੰਨ ਨਾਲ ਜਦੋਂ ਤੁਸੀਂ ਚੱਕਦੇ ਹੋ ਤਾਂ ਇਹ ਕਿਹੜਾ ਹਿੱਸਾ ਜਿਹੜਾ ਤੁਸੀਂ ਬੰਨ੍ਹਦੇ ਹੋ ਕਿ ਜਿੱਥੇ ਸੱਟ ਨਾ ਲੱਗੇ, ਨਸਾਂ ਇਹਦੀਆਂ ਹੁੰਦੀਆਂ ਨੇ ਜਾਂ ਹੱਡੀਆਂ ਕਿਤੇ ਕਰੈਕ ਨਾ ਹੋ ਜਾਣ, ਇਹ ਕੀ ਹੁੰਦਾ ਸਾਰਾ? ਇਹ ਡਾਕਟਰਾਂ ਕੋਲ ਤੁਸੀਂ ਸਲਾਹ ਲਿੱਤੀ ਸੀਗੀ ਇਹਦੀ?
ਹਾਂ, ਡਾਕਟਰ ਕੋਲ ਮੈਂ ਜਾਂਦਾ ਹੁੰਦਾ, ਜਦੋਂ ਮੈਂ ਵੇਟ ਚੱਕਦਾ ਹੁੰਦਾ ਡਾਕਟਰ ਕੋਲ ਹੀ ਜਾਂਦਾ ਹੁੰਦਾ। ਉਹ ਮੇਰਾ ਸਾਰਾ ਚੈੱਕਅਪ ਕਰਦਾ ਅੰਦਰੋਂ, ਜੇ ਵੋ ਸਾਰਾ ਕੁਝ ਚੈੱਕ ਕਰਕੇ ਉਹਨੂੰ ਫੇਰ ਕਹਿੰਦਾ ਹੁੰਦਾ ਵੀ ਹੁਣ ਤੂੰ ਕਰ ਸਕਦਾ ਵਾਂ। ਵਿੱਚ ਵਿਚਾਲੇ ਇੱਕ ਦੋ ਵਾਰੀ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ ਸੀ, ਉਹ ਕਹਿੰਦਾ ਵੀ ਚੱਕੀ ਨਾ ਹਜੇ, ਕੁਛ ਦੇਰ ਲਈ ਰੁਕ ਜਾ। ਫਿਰ ਮੈਂ ਰੁਕ ਗਿਆ ਸੀਗਾ ਅਤੇ ਬਾਅਦ 'ਚੋਂ ਮੈਂ ਉਹਦੇ ਕੋਲ ਫਿਰ ਗਿਆ, ਕਹਿੰਦਾ ਹੁਣ ਠੀਕ ਆ, ਹੁਣ ਚੱਕ ਲੈ। ਕਹਿੰਦਾ ਉਹ ਵੀ ਮੈਨੂੰ ਇਹੀ ਕਹਿੰਦਾ ਸੀ, ਕਹਿੰਦਾ ਵੀ ਜੋ ਵੀ ਕਰਨਾ ਥੋੜ੍ਹਾ ਧਿਆਨ ਨਾਲ ਕਰੀ।
ਇਹ ਸਿੱਧਾ ਅਸਰ ਕਿੱਥੇ ਹੁੰਦਾ ਜਦੋਂ weight ਚੱਕਦੇ ਹੋ ਤੁਸੀਂ ਕੰਨ ਦੇ ਨਾਲ, ਤੇ ਅਸਰ ਸਿੱਧਾ ਕਿੱਥੇ ਜਾਂਦਾ ਵਾ, ਦਰਦ ਕਿੱਥੇ ਜਾਂਦੀ ਇਹਦੀ, ਕੀ ਅੱਖਾਂ ਦੇ ਉੱਤੇ ਭਾਰ ਪੈਂਦਾ, ਦਿਮਾਗ ਦੇ ਉੱਤੇ ਜ਼ੋਰ ਲੱਗਦਾ, ਕਿੱਥੇ ਜਾ ਕੇ ਦਰਦ ਕਰਦਾ ਹੈ?
ਇਹ ਜਦੋਂ ਮੈਂ ਸਭ ਤੋਂ ਪਹਿਲਾਂ ਚੱਕਦਾ, ਪਹਿਲੀ ਗੱਲ ਤਾਂ ਜਦੋਂ ਮੈਂ ਕਲੰਪ ਕੱਸਦਾ ਵਾਂ, ਮੇਰੇ ਕੋਲ ਦਰਦ ਹੀ ਨਹੀਂ ਸਹਾਰ ਹੁੰਦਾ। ਸਿੱਧੀ ਜੀ ਮੈਂ ਤੁਹਾਨੂੰ ਸਾਫ਼ ਜਿਹੀ ਗੱਲ ਦੱਸਦਾ, ਕਈ ਲੋਕ ਹੁੰਦੇ ਫੜਾ ਮਾਰ ਦਿੰਦੇ ਮੈਂ ਐਂ ਕਰਦਾ ਜਾਂ ਉਹ ਕਰਦਾ, ਇੱਦਾਂ ਦਾ ਕੁਛ ਨਹੀਂ ਹੈ। ਮੇਰੇ ਦਰਦ ਇੰਨਾ ਕੁ ਜ਼ਿਆਦਾ ਹੁੰਦਾ, ਬਸ ਜਿਵੇਂ ਕਹਿ ਲਓ ਵੀ ਮੈਨੂੰ ਇੱਕ ਮਿੱਠਾ ਜਿਹਾ ਮਜ਼ਾ ਆਉਣ ਲੱਗ ਗਿਆ ਵਾ। ਦਰਦ ਸਹਾਰ ਜਦੋਂ ਹੁੰਦਾ ਨਾ ਮੇਰੇ, ਉਹ ਦਰਦ ਮੇਰਾ ਮਿੱਠੇ ਜਿਹੇ ਮਜ਼ੇ 'ਚ ਬਦਲ ਗਿਆ ਵਾ ਅਤੇ ਉਹ ਜਦ ਦਰਦ ਜਦੋਂ ਹੁੰਦਾ ਮੈਨੂੰ ਮਜ਼ਾ ਆਉਂਦਾ। ਅਤੇ ਮੇਰਾ ਜਿਹੜਾ ਕੰਨ ਆ, ਜਿਹੜਾ ਇਸ ਟਾਈਮ ਤੁਹਾਨੂੰ ਦਿਖ ਰਿਹਾ, ਇਹ ਕੋਲਾ ਦੇਖਿਆ ਤੁਸੀਂ, ਉੱਦਾਂ ਦਾ ਕਾਲਾ ਹੋਇਆ। ਅਗਰ ਤੁਸੀਂ ਵੀ ਮੈਨੂੰ ਚੱਕਦੇ ਹੋਏ ਦੇਖ ਲਿਆ ਤਾਂ ਸ਼ਾਇਦ ਤੁਸੀਂ ਵੀ ਅੱਖਾਂ ਬੰਦ ਕਰ ਲਓਗੇ ਕਿ ਵੀ ਇਹ ਤਾਂ ਕਾਲਾ ਹੋ ਗਿਆ, ਵੀ ਹੁਣ ਤਾਂ ਇਹ ਥੱਲੇ ਡਿੱਗ ਜਾਊਗਾ।
weight ਇਹ ਅਸਰ ਕਿੱਥੇ ਕਰਦਾ weight ਦਾ ਫਿਰ ਸਿੱਧੇ?
ਇਹ ਥੋੜ੍ਹਾ ਜਿਹਾ ਮਾਇੰਡ 'ਤੇ ਅਸਰ ਕਰਦਾ, ਥੋੜ੍ਹਾ ਜਿਹਾ ਮਾਇੰਡ ਜਿਵੇਂ ਕਹਿ ਲਓ ਵੀ ਨਾੜਾਂ ਨੂੜਾਂ ਖਿੱਚੀ ਜਾਂਦੀਆਂ ਅਤੇ ਥੋੜ੍ਹਾ ਜਿਹਾ ਇਹ ਨੈੱਕ 'ਤੇ ਅਸਰ ਕਰਦਾ ਵਾ।
ਡਾਕਟਰ ਕੀ ਕਹਿੰਦੇ ਜਦੋਂ ਤੁਸੀਂ weight ਚੱਕ ਕੇ ਜਾਂਦੇ ਹੋ, ਉਹ ਕਹਿੰਦੇ ਕਿ ਇਹ ਅੱਗੇ ਪ੍ਰੋਬਲਮ ਕਰ ਸਕਦਾ ਵਾ, ਅੱਜ ਤਾਂ ਤੁਸੀਂ ਇਤਿਹਾਸ ਰਚ ਲਿਆ ਵਾ, ਕਿ ਅੱਗੇ ਜਾ ਕੇ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਕਰ ਸਕਦਾ?
ਉਹਨੇ ਤਾਂ ਬਸ ਇਹੀ ਮੈਨੂੰ ਕਿਹਾ ਵਾ, ਉਹ ਕਹਿੰਦੇ ਵੀ ਦੇਖੋ ਜੀ, ਅਗਰ ਤੇਰੀ ਡਾਈਟ ਅੱਛੀ ਆ, ਮੇਨ ਤਾਂ ਡਾਈਟ ਆ, ਅਗਰ ਤੇਰੀ ਡਾਈਟ ਅੱਛੀ ਆ, ਤੂੰ ਡਾਈਟ ਅੱਛੀ ਖਾ ਰਿਹਾ ਵਾ, ਕਿਸੇ ਅੱਛੇ ਬੱਚੇ ਨੂੰ, ਅੱਛੇ ਕੋਚ ਨੂੰ ਤੂੰ ਫੋਲੋ ਕਰ ਰਿਹਾ ਵਾ ਜਾਂ ਕਿਸੇ ਡਾਈਟ ਪਲਾਨ ਨੂੰ ਤੂੰ ਫੋਲੋ ਕੀਤਾ ਹੋਇਆ ਵਾ, ਵੀ ਇਹਦੇ 'ਚ ਤੈਨੂੰ ਡਾਈਟ ਹੀ ਮਾਇਨੇ ਰੱਖਦੀ ਆ। ਅਗਰ
ਅੱਛਾ, ਡਾਈਟ ਕੀ ਹੁੰਦੀ ਇਹਦੇ ਚ, ਡਾਈਟ ਕੀ ਕਰਦੇ ਤੁਸੀਂ?
ਡਾਈਟ ਮੇਰਾ ਘਿਓ ਆ ਜੀ, ਇੱਕ ਮਹੀਨੇ ਦਾ ਮੈਂ 5 ਕੁ ਕਿੱਲੋ ਘਿਓ ਖਾ ਜਾਂਦਾ ਵਾਂ ਅਤੇ 18 ਤੋਂ ਲੈ ਕੇ 25 ਤੱਕ 5-6 ਲੱਖ ਦਾ ਮੈਂ ਘਿਓ ਹੀ ਪੀ ਗਿਆ।
ਅੱਛਾ, ਮਤਲਬ ਰਿਕਾਰਡ ਲੈਣ ਦੇ ਲਈ ਤੁਸੀਂ ਕਿੰਨਾ ਘਿਓ ਪੀ ਗਏ?
ਹਾਂਜੀ ਹਾਂਜੀ। ਘੱਟੋ ਘੱਟ ਹੁਣ ਤੁਸੀਂ ਲਾ ਲਓ 18 ਤੋਂ ਲੈ ਕੇ 25 ਤੱਕ, ਹੁਣ ਤੁਸੀਂ ਇਹ ਦੇਖ ਲਓ ਵੀ ਇੱਕ ਮਹੀਨੇ ਦਾ 5 ਕਿੱਲੋ ਆ, ਤੇ ਸਾਲ ਦਾ ਕਿੰਨਾ ਹੋ ਗਿਆ ਤੇ 5 ਸਾਲ, 18 ਤੋਂ ਲੈ ਕੇ 25 ਤੱਕ 8 ਸਾਲ ਦਾ ਕਿੰਨਾ ਹੋ ਗਿਆ, ਕੈਲਕੂਲੇਸ਼ਨ ਕਰ ਲਓ ਤੁਸੀਂ, ਤੁਹਾਨੂੰ ਆਪ ਹੀ ਪਤਾ ਲੱਗਣਾ ਕਿੰਨੇ ਪੈਸੇ। ਮੈਂ ਤਾਂ ਮੋਟਾ ਜਿਹਾ ਆਈਡੀਆ ਲਾਇਆ।
ਲੱਖਾਂ ਰੁਪਏ ਦਾ ਤੁਸੀਂ ਘਿਓ ਪੀ ਗਏ ਹੋ।
ਹਾਂਜੀ, ਘੱਟੋ ਘੱਟ 4-5 ਲੱਖ ਦਾ ਮੈਂ ਹਿਸਾਬ ਲਾਇਆ ਸੀ। ਉਹਦੇ ਵਿੱਚ ਮੈਂ ਬ੍ਰੈਂਡ ਵੀ ਖਾਧਾ ਵਾ ਕਈ ਵਾਰ, ਚਲੋ ਜੇਬ ਨਹੀਂ ਅਲਾਊ ਕਰਦੀ ਹੈ ਨਾ, ਅਤੇ ਆਪਾਂ ਮਤਲਬ ਆਪਣਾ ਡੈਰੀ ਤੋਂ ਵੀ ਲੈ ਲਈਦਾ, ਲੇਕਿਨ ਜ਼ਿਆਦਾਤਰ ਮੈਂ ਬ੍ਰੈਂਡ ਦਾ ਹੀ ਸਾਹੀਵਾਲ ਗਾਂ ਦਾ ਘਿਓ ਖਾਂਦਾ ਵਾ ਅਤੇ ਉਹ 2100 ਰੁਪਏ ਕਿੱਲੋ ਆ ਅੱਜ ਦੇ ਟਾਈਮ 'ਚ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਰਿਕਾਰਡ ਜਦੋਂ ਆਇਆ? ਇਹ ਅਪਲਾਈ ਕਿੱਦਾਂ ਕੀਤਾ ਸੀ ਤੁਸੀਂ? ਤੁਹਾਨੂੰ ਪਤਾ ਸੀ ਕਿੱਦਾਂ ਇਹ ਅਪਲਾਈ ਕਰਨਾ ਹੈਗਾ ਵਾ, ਕੀ ਫੋਰਮੈਟ ਹੁੰਦਾ ਇਹਦਾ?
ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਸੀਗੀ। ਮੇਰਾ ਇੱਕ ਦੋਸਤ ਆ, ਪ੍ਰਦੀਪ ਆ ਉਹਦਾ ਨਾਮ, ਉਹਨੇ ਵਿਚਾਰੇ ਨੇ ਮੇਰੀ ਬਹੁਤ ਮਦਦ ਕੀਤੀ, ਰੱਬ ਉਹਨੂੰ ਤਰੱਕੀ ਦੇਵੇ। ਮੈਨੂੰ ਸਾਰੇ ਗੁੰਮਰਾਹ ਕਰ ਰਹੇ ਸੀਗੇ 18 ਤੋਂ ਲੈ ਕੇ 25 ਤੱਕ। ਉਸ ਬੰਦੇ ਨੇ ਮੈਨੂੰ ਇੱਕੋ ਹੀ ਗੱਲ ਕਹੀ, ਮੈਂ ਤੇਰੇ ਲਈ ਮਿੱਕੇ ਹਾਜ਼ਰ ਹਾਂ, ਤੂੰ ਸਾਡੇ ਏਰੀਆ ਦਾ। ਕਹਿੰਦਾ ਯਾਰ ਤੂੰ ਮੇਰੇ ਨਾਲ ਪਹਿਲਾਂ ਨਹੀਂ ਗੱਲ ਕੀਤੀ। ਮੈਂ ਕਿਹਾ ਯਾਰ ਮੈਂ ਸੋਚਿਆ ਵੀ ਤੈਨੂੰ ਵੀ ਨਹੀਂ ਪਤਾ ਹੋਣਾ ਵੀ ਮੇਰੀ ਇੰਗਲਿਸ਼ ਥੋੜ੍ਹੀ ਜਿਹੀ ਇੱਦਾਂ ਹੀ ਹੈ, ਟੁੱਟੀ ਫੁੱਟੀ ਜਿਹੀ ਆ, ਮੈਨੂੰ ਜ਼ਿਆਦਾ ਨਹੀਂ ਆਉਂਦੀ ਹੈਗੀ। ਅਤੇ ਉਹ ਕਹਿੰਦਾ ਮਿੱਕੇ ਤੂੰ ਬੇਫਿਕਰ ਹੋ ਜਾ, ਮੇਰੇ ਕੋਲ ਆ ਤੂੰ, ਕਿਹੜਾ ਤੇਰਾ ਰਿਕਾਰਡ ਮੈਂ ਹੈਗਾ ਮੈਂ ਅਪਲਾਈ ਕਰਦਾ। ਕਹਿੰਦਾ ਕਿਹੜੀ ਅੜਚਣ ਪੈਂਦੀ ਹੈ, ਕਹਿੰਦਾ ਮੈਂ ਸੋਲਵ ਕਰੂੰਗਾ। ਚਲੋ ਇੱਕ ਇਹਨੇ ਮੇਰੀ ਮਦਦ ਕੀਤੀ ਆ। ਇੱਕ ਮੁੰਡਾ ਬਟਾਲੇ ਦਾ ਵਾ, ਉਹਨੇ ਹਾਲ ਹੀ ਬਰੂਸਲੀ ਦਾ ਰਿਕਾਰਡ ਤੋੜਿਆ, ਉਹਨੇ ਲਾਇਆ 86 ਪੁਸ਼ਅਪ ਲਾਇਆ ਅਤੇ ਉਹਨੇ ਬਰੂਸਲੀ ਨੇ ਲਾਏ ਸੀ 82। ਉਹਦੇ ਨਾਲ ਮੈਂ ਮਤਲਬ 2-3 ਸਾਲ ਹੀ ਹੋਏ ਆ, ਗੱਲਬਾਤ ਮੇਰੀ ਚੱਲਦੀ ਰਹਿੰਦੀ ਉਹਦੇ ਨਾਲ। ਅਤੇ ਉਹ ਮੈਨੂੰ ਕਹਿੰਦਾ ਭਾਜੀ ਕੋਈ ਗੱਲ ਹੀ ਨਹੀਂ, ਕਹਿੰਦਾ ਯਾਰ ਇਹ ਕਿਹੜੀ ਗੱਲ ਆ, ਕਹਿੰਦਾ ਯਾਰ ਉਹਦੇ 5 ਵਰਲਡ ਰਿਕਾਰਡ ਆ ਗਿਨੀਜ਼ ਦੇ ਵਿੱਚ। ਅਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ। ਅਤੇ ਕਹਿੰਦਾ ਯਾਰ ਤੁਸੀਂ ਬੇਫਿਕਰ ਹੋ ਜਾਓ, ਤੁਸੀਂ ਅਪਲਾਈ ਕਰੋ, ਜਿਹੜੀ ਪ੍ਰੋਬਲਮ ਆਊਗੀ ਮੈਂ ਕਰੂੰਗਾ। ਮਤਲਬ ਮੈਂ ਇੱਦਾਂ ਨਹੀਂ ਹੈਗਾ ਵੀ ਮੈਂ ਅੱਜ ਰਿਕਾਰਡ ਬਣਾ ਲਿਆ ਮੈਂ ਉਹਨੂੰ ਭੁੱਲ ਜਾਵਾਂ ਜਾਂ ਇਹਨੂੰ ਭੁੱਲ ਜਾਂ, ਨਾ ਨਾ ਜੀ ਨਾ। ਆਪਾਂ
ਦੋਸਤਾਂ ਦੀ ਮਦਦ ਦੇ ਨਾਲ ਇਹ ਰਿਕਾਰਡ ਜਿਹੜਾ ਤੁਸੀਂ ਹਾਸਲ ਕੀਤਾ।
ਹਾਂਜੀ, ਉਹਨੇ ਵੀ ਮੇਰੀ ਬਹੁਤ ਮਦਦ ਕੀਤੀ ਆ। ਅਤੇ ਉਹ ਮੁੰਡਾ ਜਿਹੜਾ ਪ੍ਰਦੀਪ ਆ, ਉਹਨੇ ਮੇਰੀ ਬਹੁਤ ਮਦਦ ਕੀਤੀ ਵਿਚਾਰੇ ਨੇ। ਜਿਹੜਾ ਗਿਨੀਸ ਆ ਅਤੇ ਅਲਾਈਟ ਆ ਮੇਰਾ, ਅਲਾਈਟ ਮੇਰਾ 7 ਕੁ ਦਿਨਾਂ ਦੇ ਵਿੱਚ ਆ ਜਾਏਗਾ ਕੋਰੀਅਰ ਰਾਹੀਂ, ਅਤੇ ਉਹ ਇੰਗਲੈਂਡ ਤੋਂ ਹੀ ਆਉਣਾ ਵਾ।
ਮਤਲਬ ਇੱਕ ਹੋਰ ਰਿਕਾਰਡ ਆ ਰਿਹਾ ਤੁਹਾਡੇ ਕੋਲ।
ਹਾਂ ਆ ਰਿਹਾ ਜੀ ਆ ਉਹ ਬਸ ਅੱਜ ਹੈਗੀ ਆ ਕੀ ਕਹਿੰਦੇ ਆ ਪਤਾ ਨਹੀਂ 24 ਆ 25 ਆ, ਅਤੇ 30 ਤਰੀਕ ਤੱਕ ਉਹ ਵੀ ਰਿਕਾਰਡ ਮੇਰੇ ਹੱਥ 'ਚ ਆ ਜਾਊਗਾ। ਅਤੇ ਸ਼ਾਇਦ ਜੇ ਤੁਸੀਂ ਬੁਲਾਉਂਗੇ।
ਕਿੰਨੀ ਕੁ ਖੁਸ਼ੀ ਹੋ ਰਹੀ ਆ ਪਰਿਵਾਰ ਨੂੰ, ਕਿੰਨੀ ਖੁਸ਼ੀ ਹੋਈ ਹੈਗੀ ਆ ਜਦੋਂ ਰਿਕਾਰਡ ਆਇਆ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਕਿੰਨੀ ਖੁਸ਼ੀ ਹੋਈ?
ਤੁਸੀਂ ਮੰਨੋਗੇ ਨਹੀਂ, ਮੇਰੇ ਦੋਸਤ ਰਿਸ਼ਤੇਦਾਰ ਜਿੰਨੇ ਵੀ ਵਰਲਡ ਦੇ ਵਿੱਚ ਜਿੰਨੇ ਬੰਦੇ ਮੈਨੂੰ ਫੋਲੋ ਕਰਦੇ ਆ ਜਾਂ ਜਿੰਨੇ ਬੰਦਿਆਂ ਨਾਲ ਮੇਰੇ ਟਾਈ ਅਪ ਆ, ਉਹ ਇੰਨੇ ਕੁ ਖੁਸ਼ ਹੋਏ, Facebook ਭਰੀ ਪਈ ਆ, ਕੋਈ ਕੰਗ੍ਰੈਚੁਲੇਸ਼ਨ ਕਹੀ ਜਾਂਦਾ, ਕੋਈ ਮੇਰੀ ਵੀਡੀਓ ਸ਼ੇਅਰ ਕਰੀ ਜਾਂਦਾ ਵਾ। ਮੈਂ ਤਾਂ ਕਿਸੇ ਨੂੰ ਕੁਛ ਕਹਿ ਹੀ ਨਹੀਂ ਰਿਹਾ, ਸਾਰੀ ਦੁਨੀਆ ਨੇ Facebook ਇੰਸਟਾਗ੍ਰਾਮ ਸਭ ਭਰਤਾ ਵਾ। ਅਤੇ ਇੰਨੇ ਕੁ ਮੈਨੂੰ ਰਿਪੋਰਟਰ ਵੀਰਾਂ ਦੇ ਫੋਨ ਆ ਰਹੇ ਆ, ਮੇਰੇ ਜਿਹੜੇ ਵਿਚਾਰੇ ਪਹਿਲਾਂ ਰਿਪੋਰਟਰ ਵੀਰ ਸੀਗੇ, ਤੁਸੀਂ ਵੀ ਚਲੋ ਪਹਿਲਾਂ ਮੇਰੀ ਇੰਟਰਵਿਊ ਲੈ ਕੇ ਗਏ ਸੀ, ਚਲੋ ਤੁਹਾਡਾ ਵੀ ਧੰਨਵਾਦ ਤੁਸੀਂ ਮੈਨੂੰ ਬੁਲਾਇਆ ਹੈ ਨਾ। ਅਤੇ ਰਿਪੋਰਟਰ ਵੀਰਾਂ ਕਰਕੇ।
ਮਨ ਦੇ ਵਿੱਚ ਖੁਸ਼ੀ ਆ ਕਿ ਇਹ ਰਿਕਾਰਡ ਆਇਆ।
ਹਾਂਜੀ, ਮੈਨੂੰ ਸਾਰਿਆਂ ਦੀ ਸਪੋਰਟ ਹੋਈ ਰਿਪੋਰਟ।
ਨੀਂਦ ਆਈ, ਚੈਨ ਨਾਲ ਨੀਂਦ ਆ ਗਈ ਜਦੋਂ ਟਰੋਫੀ ਘਰੇ ਆ?
ਮੈਨੂੰ ਨੀਂਦ ਨਹੀਂ ਆਈ, ਐਵੇਂ ਤੁਹਾਨੂੰ ਕਹਿ ਦੇਵਾਂ, ਅਤੇ ਮੈਂ ਤਾਂ ਸਾਰੀ ਰਾਤ ਜਾਗਦਾ ਹੀ ਰਿਹਾ ਵਾਂ। ਜਦੋਂ ਦਾ ਰਿਕਾਰਡ ਆਇਆ ਹੁਣ ਤੱਕ ਮੈਂ ਪ੍ਰੋਪਰ ਸੌ ਨਹੀਂ ਸਕਿਆ ਜੀ, ਨੀਂਦ ਹੀ ਨਹੀਂ ਆਉਂਦੀ ਮੈਨੂੰ।
ਅਗਲਾ ਹੁਣ ਕੀ ਤਿਆਰੀ ਹੈਗੀ ਅਗਲੀ?
ਅਗਲੀ ਪਹਿਲਾਂ ਤਾਂ ਮੈਂ ਚਲੇ ਗਿਆ ਸੀ ਲੁਧਿਆਣੇ ਰੇਲਵੇ ਸਟੇਸ਼ਨ ਚਲੇ ਗਿਆ ਸੀ, ਹੈਰੀ ਮੇਰੇ ਨਾਲ ਸੀਗਾ। ਮੈਂ ਚਲੇ ਗਿਆ, ਮੈਂ ਕਿਹਾ ਵੀ ਮੈਂ ਇੰਜਨ ਖਿੱਚਣਾ ਵਾ। ਕਿਸੇ ਗੋਰੇ ਨੇ ਦੰਦਾਂ ਨਾਲ ਖਿੱਚਿਆ ਇੰਜਨ ਪਲੱਸ ਡੱਬੇ, ਹਾਲ ਹੀ ਬਣਾਇਆ ਉਹਨੇ, ਜਸਟ ਮੇਰੇ ਖਿਆਲ ਨਾਲ ਮਹੀਨਾ ਹੀ ਮਸੋਂ ਹੋਣਾ। ਮੈਂ ਕਿਉਂਕਿ ਨੈੱਟ ਦੇ ਵਿੱਚ ਇਹੀ ਸਰਚ ਕਰਦਾ, ਟੈਲੈਂਟ ਵਾਲੀ ਵੀਡੀਓ ਸਰਚ ਕਰਦਾ ਮੈਂ, ਉਸ ਤੋਂ ਇਲਾਵਾ ਮੈਂ ਕੁਝ ਦੇਖਦਾ ਹੀ ਨਹੀਂ, ਮੈਂ ਉਹੀ ਦੇਖਦਾ।
ਉਹਦਾ ਰਿਕਾਰਡ ਦੇਖ ਕੇ ਹੁਣ ਤੁਸੀਂ ਉਹਦਾ ਰਿਕਾਰਡ ਤੋੜਨ ਲੱਗੇ ਆ ਕਿ ਮੈਂ ਰੇਲਵੇ ਦਾ ਇੰਜਨ ਖਿੱਚ ਲਾਂ।
ਮੈਨੂੰ ਹੋਇਆ, ਮੈਂ ਕਿਹਾ ਵੀ ਚਲੋ ਮੈਂ ਕੋਸ਼ਿਸ਼ ਕਰੂੰਗਾ ਵੀ ਮੈਨੂੰ ਕੋਸ਼ਿਸ਼ ਕੀ, ਮੈਨੂੰ ਅੰਦਰੋਂ ਆਵਾਜ਼ ਆਈ ਵੀ ਤੂੰ ਇੰਜਨ ਖਿੱਚ ਦੇਂਗਾ।
ਮਨਜ਼ੂਰੀ ਲੈਣੀ ਪੈਂਦੀ ਸੀ ਸਾਰੀ।
ਹਾਂਜੀ, ਮਨਜ਼ੂਰੀ ਫੋਰਮੈਲਿਟੀ ਹੁੰਦੀ ਆ। ਮੇਰਾ ਚਲੋ ਦਿਮਾਗ ਥੋੜ੍ਹਾ ਜਿਹਾ ਭਲਵਾਨਾਂ ਵਾਲਾ ਪੁੱਠਾ ਜਿਹਾ ਦਿਮਾਗ ਹੁੰਦਾ, ਮੈਂ ਤਾਂ ਉੱਦਾਂ ਹੀ ਚਲੇ ਗਿਆ। ਮੈਂ ਕਿਹਾ ਵੀ ਮੈਂ ਖਿੱਚਣਾ ਵਾ। ਉਹ ਕਹਿੰਦੇ ਵੀ ਅਸੀਂ ਖਿੱਚਣ ਨਹੀਂ ਦੇਣਾ, ਇਹ ਡੇਂਜਰ ਆ। ਮੈਂ ਬੜੀ ਉਹਨਾਂ ਦੇ ਵਿਚਾਰੇ ਮਿੰਟ ਦਾ ਤਰਲੇ ਪਾਏ, ਲੇਕਿਨ ਨਹੀਂ। ਅਤੇ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਫੋਰਨ ਦੇ ਵਿੱਚ, ਮੈਂ ਕਿਹਾ ਗੋਰੇ ਨੇ ਦੰਦਾਂ ਨਾਲ ਖਿੱਚਿਆ ਉਹਨੂੰ, ਉਹਨਾਂ ਦੀ ਗਿਨੀਸ ਵਾਲਿਆਂ ਨੇ ਅਤੇ ਪਬਲਿਕ ਨੇ ਸਪੋਰਟ ਕੀਤੀ। ਕਹਿੰਦਾ ਉਹ ਫੋਰਨਰ ਆ, ਆਪਾਂ ਇੰਡੀਆ 'ਚ ਬੈਠੇ ਹਾਂ, ਵੀ ਤੈਨੂੰ ਖਿੱਚਣ ਨਹੀਂ ਦੇਣਾ। ਮੈਂ ਕਿਹਾ ਚਲੋ ਠੀਕ ਆ ਸਰ, ਮੈਂ ਕਿਹਾ ਕੋਈ ਗੱਲ ਨਹੀਂ।
ਚਲੋ ਰੇਲਵੇ ਨਾਲ ਸੰਪਰਕ ਕਰਕੇ ਕੀ ਪਤਾ ਹੋ ਜਾਵੇ ਇਹ ਵੀ ਰਿਕਾਰਡ।
ਹਾਂ, ਜੇ ਕੋਈ ਚਲੋ ਰੇਲਵੇ ਵਾਲਾ ਕੋਈ ਮਦਦ ਕਰੇਗਾ ਤਾਂ ਮੈਂ ਕਰ ਦੂੰਗਾ ਇਹ। ਅਤੇ ਹੁਣ ਮੇਰੀ ਜਿਹੜੀ ਇੱਛਾ ਵਾ, ਮੈਂ ਟਰੱਕ ਖਿੱਚਣਾ ਵਾ। ਗੋਰੇ ਨੇ ਖਿੱਚਿਆ ਵਾ 15 ਮੀਟਰ, ਅਤੇ ਮੇਰੀ ਜੋ ਇੱਛਾ ਵਾ, ਮੈਨੂੰ ਇੱਛਾ।
ਉਹ ਕਿੰਨਾ weight truck ਖਿੱਚਿਆ?
ਉਹ ਟਨਾਂ ਦੇ ਹਿਸਾਬ ਨਾਲ ਹੁੰਦਾ, I think ਮੇਰੇ ਕੋਲ ਪਤਾ ਨਹੀਂ ਕਿੰਨੇ ਟਨ ਦਾ ਹੁੰਦਾ।
ਮਤਲਬ ਉਹਦਾ ਰਿਕਾਰਡ ਤੁਸੀਂ ਹੁਣ ਤੋੜਨਾ ਚਾਹੁੰਦੇ।
ਉਹਦਾ ਮੈਂ ਤੋੜਨਾ ਚਾਹੁੰਦਾ। ਉਹਨੇ 15 ਮੀਟਰ ਖਿੱਚਿਆ, ਮੈਂ 20 ਮੀਟਰ ਖਿੱਚ ਕੇ ਲੈ ਕੇ ਜਾਊਂ।
ਪ੍ਰੈਕਟਿਸ ਸ਼ੁਰੂ ਹੋ ਗਈ ਹੈ?
ਪ੍ਰੈਕਟਿਸ ਤਾਂ ਮੇਰੀ ਚੱਲਦੀ ਹੈ ਜੀ। ਮੈਂ ਰੋਜ਼ ਜਿਵੇਂ ਉਹਦਾ ਰਿਕਾਰਡ ਜ਼ਰੂਰ ਬਣਿਆ ਮੇਰਾ, ਇਹ ਮੈਡਲ ਜ਼ਰੂਰ ਵੀ ਆਇਆ, ਲੇਕਿਨ ਮੈਂ 4 ਵਜੇ ਜਿਹੜੀ ਉੱਠ ਕੇ ਮਿਹਨਤ ਕਰਦਾ, ਚਾਹੇ ਮੈਂ ਗਰਾਊਂਡ 'ਚ ਜਾਵਾਂ, ਚਾਹੇ ਮੈਂ ਕੋਟੇ ਕਰਾਂ, ਉਹ ਮੈਂ ਲਗਾਤਾਰ ਕਰ ਰਿਹਾ। ਜੇ ਮੈਂ ਮਿਹਨਤ ਨਹੀਂ ਕਰੂੰਗਾ, ਇੱਕ ਵੀ ਮੈਡਲ ਅਤੇ ਇੱਕ ਵੀ ਮੈਂ ਇਹ ਜਿਹੜਾ ਗਿਨੀਜ਼ ਦਾ ਆਇਆ ਵਾ, ਮੈਂ ਕਰ ਨਹੀਂ ਸਕਦਾ ਬਿਨਾਂ ਮਿਹਨਤ।
ਅੱਛਾ, 42 ਸਾਲ ਦੀ ਉਮਰ ਤੋਂ ਪਹਿਲਾਂ ਕਦੀ ਸਕੂਲ ਕਾਲਜ 'ਚ ਕਦੀ ਮੈਡਲ ਜਿੱਤਿਆ?
ਮੈਂ ਸੀਗਾ ਜੀ ਫਿਫਥ ਕਲਾਸ 'ਚ ਸੀਗਾ ਮੈਂ, ਅਤੇ ਉਦੋਂ ਵੀ ਮੇਰੇ ਅੰਦਰ ਹੁਨਰ ਸੀਗਾ। ਅਤੇ ਟੀਚਰ ਕਹਿੰਦੇ ਵੀ ਕੰਪੀਟੀਸ਼ਨ ਆ ਐਥਲੈਟਿਕ ਦਾ, ਭੱਜ ਲਏਗਾ? ਮੈਂ ਕਿਹਾ ਹਾਂਜੀ, ਮੈਂ ਨੇਰ ਲਿਆ ਦੂੰਗਾ ਜੇ ਵੋ। ਉਦੋਂ ਮੈਂ ਸਰਦਾਰ ਸੀ, ਜੂੜੀ ਬੰਨੀ ਸੀ ਮੇਰੇ, ਛੋਟਾ ਜਿਹਾ ਸੀਗਾ ਮੈਂ। ਅਤੇ ਉਹ ਕਹਿੰਦੇ ਚੱਲ ਫਿਰ। ਮੈਨੂੰ ਫਿਰ ਉਹ ਸਕੂਲ 'ਚ ਲੈ ਗਏ, ਵੱਡੇ ਸਕੂਲ 'ਚ ਲੈ ਗਏ। ਉੱਥੇ ਉਹ ਗੇਮਾਂ ਹੋ ਰਹੀਆਂ ਸੀ ਅਤੇ ਫਿਫਥ ਕਲਾਸ ਵਾਲੇ ਸਾਰੇ ਉਹਨਾਂ ਨੇ ਖਿਡਾ ਲਏ। ਉੱਥੇ ਮੈਂ ਰੇਸ ਲਾਈ, ਮੈਂ ਕਹਿੰਦਾ ਰੇਲ ਬਣਾਤੀ ਮੈਂ, ਫਸਟ ਨੰਬਰ 'ਤੇ ਆਇਆ ਅਤੇ ਮੈਡਲ ਜਿੱਤਿਆ ਮੈਂ। ਅਤੇ ਹਾਂ, ਪੰਜਵੀਂ ਤੋਂ ਬਾਅਦ ਮੇਰਾ ਦੂਜਾ ਮੈਡਲ ਆ।
ਮਤਲਬ ਪੰਜਵੀਂ ਤੋਂ ਬਾਅਦ ਉਹਨੇ ਦੂਜਾ ਮੈਡਲ ਲਿਆ।
ਬਾਕੀ ਮੈਂ ਕ੍ਰਿਕਟ ਦੇ ਵਿੱਚ ਵੀ ਮੇਰੀ ਘਰੇ ਟਰੋਫੀਆਂ ਭਰੀਆਂ ਪਈ ਸੀ, ਹੁਣ ਸਾਰੀਆਂ ਟੁੱਟ ਗਈਆਂ। ਕ੍ਰਿਕਟ ਦੇ ਵਿੱਚ ਵੀ ਮੈਨੂੰ ਜੌਂਟੀ ਕਹਿੰਦੇ ਸੀ। ਜਿਹੜਾ ਕੈਚ ਲੱਗਦਾ ਸੀ ਵੀ ਹਵਾ 'ਚ ਆ, ਵੀ ਇਹ ਮੀਕਾ ਹੀ ਫੜ ਸਕਦਾ, ਹੋਰ ਨਹੀਂ ਕੋਈ ਫੜ ਸਕਦਾ, ਅਤੇ ਉਹ ਕੈਚ ਮੈਂ ਹੀ ਫੜਦਾ ਸੀ। ਮੈਂ ਆਪਣੇ ਗਿੱਟੇ ਗੁੱਟੇ ਸਾਰੇ ਛਿਲਾਏ ਹੋਏ ਆ। ਹੁਣ ਜਾ ਕੇ ਕਿਤੇ ਮੇਰੀ ਟਰੋਫੀਆਂ ਸਾਰੀਆਂ ਇੱਧਰ ਉੱਧਰ ਹੋ ਗਈਆਂ।
ਅੱਜ ਦੇ ਹੁਣ ਨੌਜਵਾਨਾਂ ਨੂੰ ਕੀ ਮੈਸੇਜ ਹੈਗਾ ਵਾ? ਇਹ ਮੈਡਲ ਤੁਸੀਂ ਜਿੱਤਿਆ ਵਾ, ਇੱਕ ਵੱਡਾ ਰਿਕਾਰਡ ਹੈ ਜਿਹੜਾ ਹਾਸਲ ਕਰ ਲਿਆ ਵਾ, ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ ਅੱਜ ਦੀ?
ਦੇਖੋ ਜੀ, ਮੈਂ ਨੌਜਵਾਨ ਨੂੰ ਇਹੀ ਗੱਲ ਕਹਿੰਦਾ ਵਾਂ, ਹਰੇਕ ਨੌਜਵਾਨ ਦੇ ਅੰਦਰ ਇੱਕ ਟੈਲੈਂਟ ਆ, ਬਸ ਉਹਨੂੰ ਪਛਾਣਨ ਦੀ ਸਹੀ ਕੋਚ ਅਤੇ ਸਹੀ ਸਮਾਂ ਅਤੇ ਸਹੀ ਅੱਖ ਚਾਹੀਦੀ ਆ। ਅਗਰ ਉਹਨਾਂ ਨੂੰ ਸਹੀ ਕੋਚ ਅਤੇ ਸਹੀ ਸਮਾਂ ਅਤੇ ਸਹੀ ਅੱਖ ਮਿਲ ਜਾਵੇ, ਤਾਂ ਹਰੇਕ ਬੰਦੇ ਦੇ ਅੰਦਰ ਕੋਈ ਨਾ ਕੋਈ ਟੈਲੈਂਟ ਆ।
ਜਿਵੇਂ ਹੁਣ ਮੇਰੇ ਅੰਦਰ ਕੰਨ ਦਾ ਵਾ, ਕਿਸੇ ਅੰਦਰ ਕੁਝ ਹੋਰ ਟੈਲੈਂਟ ਹੋ ਸਕਦਾ ਵਾ। ਉਹਨੂੰ ਅੱਛਾ ਕੋਚ ਅਤੇ ਅੱਛਾ ਗਰਾਊਂਡ ਚਾਹੀਦਾ ਸਭ ਤੋਂ ਪਹਿਲਾਂ। ਮੈਨੂੰ ਅੱਛਾ ਕੋਚ ਅਤੇ ਅੱਛਾ ਗਰਾਊਂਡ ਮਿਲਿਆ, ਮੈਨੂੰ ਅੱਛੇ ਬੰਦੇ ਹੀ ਮਿਲੇ ਆ। ਮੈਂ ਚੰਗੀ ਸੰਗਤ 'ਚ ਹੀ ਬੈਠਾ, ਮਾੜੀ ਸੰਗਤ 'ਚ ਨਹੀਂ ਮੈਂ ਬੈਠਾ।
ਜਵਾਨੀ ਆਪਣੀ ਖਰਾਬ ਨਾ ਕਰੋ, ਗਰਾਊਂਡਾਂ ਦੇ ਵਿੱਚ ਆਓ, ਮਿਹਨਤ ਕਰੋ।
ਗਰਾਊਂਡ ਦੇ ਵਿੱਚ ਜਾਓਗੇ ਤੁਸੀਂ, ਉੱਥੇ ਜਦੋਂ ਮਿਹਨਤ ਕਰੋਗੇ ਤਦੋਂ ਤੁਹਾਨੂੰ ਗਰਾਊਂਡ ਦਾ ਚਸਕਾ ਪੈ ਜਾਊਗਾ, ਤੁਸੀਂ ਕੋਈ ਨਾ ਕੋਈ ਰਿਕਾਰਡ ਬਣਾ ਹੀ ਦਓਗੇ। ਹਾਂਜੀ ਹਾਂਜੀ।
ਤਾਂ ਬਿਲਕੁਲ ਅਮਰੀਕ ਸਿੰਘ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਕਰੀਬ 42 ਸਾਲ ਉਮਰ ਹੈਗੀ ਆ, 85 ਕਿੱਲੋ ਦਾ ਇੱਕ ਸੱਜੇ ਕੰਨ ਦੇ ਨਾਲ ਇਹ weight ਚੱਕਿਆ ਹੈਗਾ, ਇੱਕ ਇਤਿਹਾਸ ਰਚਿਆ ਹੈਗਾ ਵਾ। ਤਾਂ ਅਗਲੀ ਵੀ ਜਿਹੜੀ ਆ ਤਿਆਰੀ ਕਰ ਰਹੇ ਨੇ, ਟਰੱਕ ਜਿਹੜਾ ਵਾ ਖਿੱਚਣਾ ਹੈਗਾ ਵਾ, ਉਹ ਦੰਦਾਂ ਦੇ ਨਾਲ ਤੁਸੀਂ ਇਹ ਟਰੱਕ ਖਿੱਚਣਾ ਹੈ ਨਾ?
ਉਹ ਕਿਸੇ ਗੋਰੇ ਨੇ ਮਤਲਬ ਦੰਦਾਂ ਨਾਲ ਖਿੱਚਿਆ ਵਾ ਅਤੇ ਮੈਂ ਆਪਣੇ ਕੰਨ ਨਾਲ ਖਿੱਚੂੰਗਾ ਰਾਈਟ ਹੈਂਡ।
ਕੰਨ ਦੇ ਨਾਲ ਉਹ ਟਰੱਕ ਜਿਹੜਾ ਵਾ ਖਿੱਚਣਗੇ। ਟਨਾਂ ਦੇ ਹਿਸਾਬ ਨਾਲ ਟਰੱਕ ਹੁੰਦਾ ਵਾ ਜਿਸ ਦਾ weight ਇਹ ਖਿੱਚਣਗੇ, ਤਾਂ ਨਵਾਂ ਇਤਿਹਾਸ ਜਿਹੜਾ ਵਾ ਰਚਣਗੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ।